ਇਹ ਜੀ ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ 9 ਤੇ 10 ਜੁਲਾਈ ਦੀ ਦਰਮਿਆਨੀ ਰਾਤ ਨੂੰ ਕਰੀਬ 1:45 ਵਜੇ ਇਹ ਯਾਦਵਿੰਦਰ ਸਿੰਘ ਉਰਫ ਯਾਦੀ, ਜੋ ਕਿ ਬੱਦੋਵਾਲ ਦਾ ਰਹਿਣ ਵਾਲਾ ਵਾ, ਇਸ ਦੇ ਘਰ i20 ਗੱਡੀ ਤੇ ਕੁਝ ਅਣਪਛਾਤੇ ਨੌਜਵਾਨ ਆਏ ਸੀ, ਜਿਨ੍ਹਾਂ ਵੱਲੋਂ ਗੇਟ ਦੇ ਉੱਪਰ ਦਰਖਤਾਂ ਦੇ ਉੱਪਰ ਫਾਇਰਿੰਗ ਵੀ ਕੀਤੀ ਗਈ ਸੀ ਤੇ ਪੈਟਰੋਲ ਪੰਪ ਵੀ ਸੁੱਟਿਆ ਗਿਆ ਸੀ। ਜਿਸ ਤੋਂ ਬਾਅਦ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਉਸ ਦੇ ਬਿਆਨਾਂ ਦੇ ਉੱਪਰ ਆਰਮਜ਼ ਐਕਟ ਤੇ BNS ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਇੱਕ ਪਰਚਾ ਦਰਜ ਕੀਤਾ ਸੀ। ਇਸ ਪਰਚੇ ਦੀ ਤਫਤੀਸ਼ ਦੇ ਵਿੱਚ ਜਦੋਂ ਅਸੀਂ ਅਲੱਗ-ਅਲੱਗ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਸਾਧਨਾਂ ਨਾਲ ਇਸ ਤੇ ਤਫਤੀਸ਼ ਕੀਤੀ ਤਾਂ ਇਸ ਦੇ ਵਿੱਚ ਸਾਹਮਣੇ ਆਇਆ ਕਿ ਕਿਸੇ ਜ਼ਮੀਨੀ ਰੌਲੇ ਕਰਕੇ ਜੈਨਪੁਰ ਦਾ ਦਿਲਦਾਰ ਨਾਂ ਦਾ ਨੌਜਵਾਨ, ਜਿਸ ਨੇ ਸਾਰੀ ਇਹ ਘਟਨਾ ਦੀ ਸਾਜ਼ਿਸ਼ ਘੜੀ ਸੀ, ਉਸਨੇ ਇੱਕ ਕੁੰਵਰ ਨਾਮ ਦਾ ਨੌਜਵਾਨ ਜੋ ਕਿ ਅਮਰੀਕਾ ਬੇਸਡ ਹੈ, ਉਸ ਨਾਲ ਗੱਲਬਾਤ ਕਰਕੇ ਅੱਗੇ ਸ਼ੂਟਰਸ ਹਾਇਰ ਕੀਤੇ ਸੀ, ਜੋ ਕਿ ਪਟਿਆਲੇ ਦੇ ਚਾਰ ਨੌਜਵਾਨ, ਇੱਕ ਰਿਆਜ਼, ਇੱਕ ਸਾਹਿਲ ਮਲਹੋਤਰਾ, ਇੱਕ ਸਾਹਿਲ ਉਰਫ ਮਟਰੂ ਤੇ ਚੌਥਾ ਹਰਸ਼ ਭੁੱਲਰ। ਇਹ ਚਾਰੇ ਨੌਜਵਾਨਾਂ ਨੇ, ਇਹਨਾਂ ਦੇ ਨਾਲ ਹੋਰ ਵੀ ਕਈ ਨੌਜਵਾਨ ਸੀ, ਇਹਨਾਂ ਨੇ ਪਲੈਨਿੰਗ ਦੇ ਤਹਿਤ ਇਹ ਚਾਰ ਜਣੇ ਉਸ ਰਾਤ ਨੂੰ i20 ਤੇ ਆਏ ਤੇ ਉਸ ਨੂੰ ਮਾਰ ਦੇਣ ਦੀ ਨੀਤ ਨਾਲ ਫਾਇਰਿੰਗ ਵੀ ਕੀਤੀ ਤੇ ਪੈਟਰੋਲ ਪੰਪ ਵੀ ਸੁੱਟਿਆ।
ਸਰ, ਇਹਨਾਂ ਕੋਲੇ ਸਰ ਕਿਹੜੇ ਕਿਹੜੇ ਹਥਿਆਰ ਹੋਏ ਆਪਣੇ ਹੈਗੇ ਬਰਾਮਦ ਹੋਏ ਇਹਨਾਂ ਕੋਲ?
ਹੁਣ ਤੱਕ ਜੀ ਜੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਇਸ ਵਿੱਚ ਮੌਕੇ ਤੇ ਜੋ ਹਰਸ਼ ਭੁੱਲਰ ਆਇਆ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਵਾ ਤੇ ਜੋ ਦੋ ਬਾਕੀ ਨੌਜਵਾਨ 120 ਬੀ ਦੇ ਵਿੱਚ ਸਾਰੇ ਕਨਸਪੀਰੇਸੀ ਦੇ ਵਿੱਚ ਮੌਜੂਦ ਸਨ, ਜਿਸ ਵਿੱਚ ਇੱਕ ਅਮਰੀਕ ਸਿੰਘ ਜੋ ਕਿ ਵਾੜਾ ਜਵਾਹਰ ਸਿੰਘ ਦਾ ਰਹਿਣ ਵਾਲਾ ਵਾ, ਇੱਕ ਬਲਜਿੰਦਰ ਸਿੰਘ ਜੋ ਕਿ ਭੱਬੇ ਲੰਡੇ ਦਾ ਰਹਿਣ ਵਾਲਾ ਵਾ, ਇੱਕ ਗੁਰਿੰਦਰ ਸਿੰਘ ਗੁਰੀ ਜੋ ਕਿ ਨਿਹਾਲ ਸਿੰਘ ਵਾਲੇ ਦਾ ਰਹਿਣ ਵਾਲਾ ਵਾ। ਇਸ ਤੋਂ ਇਲਾਵਾ ਦੋ ਹੋਰ ਨੌਜਵਾਨ ਜੋ ਇਸ ਵਿੱਚ ਮੌਜੂਦ ਸਨ, ਉਹਨਾਂ ਕੋਲੋਂ ਸਾਨੂੰ ਕੁਝ ਪੈਟਰੋਲ ਪੰਪ ਮਿਲੇ ਨੇ। ਇੱਕ ਉਹਨਾਂ ਕੋਲੋਂ i20 ਗੱਡੀ ਜੋ ਵਾਰਦਾਤ ਦੇ ਟਾਈਮ ਵਿੱਚ ਵਰਤੀ ਗਈ ਸੀ, ਜੋ ਕਿ ਚੋਰੀ ਦੀ ਗੱਡੀ ਹੈ। ਇਸ ਤੋਂ ਇਲਾਵਾ ਇੱਕ ਸਕਾਰਪੀਓ ਐਨ ਗੱਡੀ ਜਿਸ ਨੂੰ ਵਾਰਦਾਤ ਦੇ ਵਿੱਚ ਵਰਤਿਆ ਸੀ। ਸੋ ਹੁਣ ਤੱਕ ਟੋਟਲ 6 ਨੌਜਵਾਨ ਗ੍ਰਿਫਤਾਰ ਹੋ ਚੁੱਕੇ ਨੇ ਤੇ ਦੋ ਗੱਡੀਆਂ ਤੇ ਪੈਟਰੋਲ ਪੰਪ ਬਰਾਮਦ ਹੋ ਚੁੱਕੇ ਨੇ।
ਸਰ, ਕਿੰਨੀ ਕੁ ਉਮਰ ਆ ਸਰ ਇਹਨਾਂ ਦੀ?
ਜੋ ਹਥਿਆਰ ਆ ਉਹ ਬਾਕੀ ਨੌਜਵਾਨਾਂ ਨੂੰ ਅਰੈਸਟ ਕਰਕੇ ਬਹੁਤ ਜਲਦੀ ਬਰਾਮਦ ਕਰ ਲਏ ਜਾਣਗੇ।
ਸਰ, ਕਿੰਨੀ ਕੁ ਉਮਰ ਹੈਗੀ ਹੈ ਜਿਹੜੇ ਤੁਸੀਂ ਇਹ ਦੋਸ਼ੀ ਫੜੇ ਆ ਸਰ?
ਇਸ ਵਿੱਚ ਜੀ ਕਰੀਬ 18 ਸਾਲ ਤੋਂ ਲੈ ਕੇ 30-35 ਸਾਲ ਤੱਕ ਦੇ ਸਾਰੇ ਅਲੱਗ-ਅਲੱਗ ਉਮਰ ਦੇ ਦੋਸ਼ੀ ਮੌਜੂਦ ਹਨ, ਜਿਨ੍ਹਾਂ ਵੱਲੋਂ ਪ੍ਰੀ ਪਲੈਨਿੰਗ ਦੇ ਤਹਿਤ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜੀ।
ਇਹਨਾਂ ਵੱਲੋਂ ਸਰ ਕੋਈ ਹੋਰ ਵੀ ਕੋਈ ਵਾਰਦਾਤਾਂ ਕੋਈ ਮਤਲਬ ਹੈਗੇ ਕੋਈ ਹੋਈਆਂ ਕੀਤੀਆਂ?
ਇਹਨਾਂ ਸਾਰਿਆਂ ਦਾ ਜੀ ਕੋਰਟ ਤੋਂ ਰਿਮਾਂਡ ਲਿਆ ਜਾ ਰਿਹਾ ਵਾ। ਰਿਮਾਂਡ ਦੌਰਾਨ ਪੂਰੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਕੋਲੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਸਾਨੂੰ ਉਮੀਦ ਹੈ ਜੀ।